ਕਿੱਸਾ ਤੁਸੀਂ ਮਾੜਾ ਸਾਂਝਾ ਕਰੋਗੇ?
ਅ, ਮੈਂ ਨਾ ਜਦੋਂ ਪਿਛਲਾ ਅੰਦੋਲਨ ਚੱਲਿਆ ਸੀ, ਉਦੋਂ ਮੈਂ ਪੁਲਿਸ ਹਸਪੀਟਲ ਚੰਡੀਗੜ੍ਹ 'ਚ ਤਾਇਨਾਤ ਸੀ।
ਠੀਕ ਹੈ ਜੀ।
ਤਾਂ ਉਦੋਂ ਮੈਂ ਆਪਣੀ ਜੌਬ ਦੇ ਵਿੱਚੋਂ ਮੈਡੀਕਲ ਲੀਵ ਲੈ ਕੇ ਹੀ ਅੰਦੋਲਨ ਦੇ ਵਿੱਚ ਗਈ ਸੀ ਤੇ ਮੁੜ ਕੇ ਕਾਫੀ ਜ਼ਿਆਦਾ
ਉਹ ਇੱਕ ਪੇਸ਼ੈਂਟ ਨੂੰ ਪਥਰੀ ਦਾ ਦਰਦ ਉੱਠ ਖੜਿਆ ਸੀਗਾ ਤੇ ਉਹਨੂੰ ਉਦੋਂ ਹੀ ਲੈ ਕੇ ਗਏ।
ਠੀਕ ਹੈ।
ਜਿਵੇਂ ਤੇਰਾਂ ਚੌਦਾਂ ਨੂੰ ਤੁਹਾਨੂੰ ਪਤਾ ਤੁਸੀਂ ਉਰੀ ਸੀ ਵੀਰੇ ਉਦੋਂ, ਜਿਵੇਂ ਉਦੋਂ ਕਾਫੀ ਸੱਟਾਂ ਲੱਗੀਆਂ, ਗੋਲੀਆਂ ਚੱਲੀਆਂ ਸੀ।
ਹਾਂਜੀ ਹਾਂਜੀ। ਠੀਕ ਹੈ।
ਉਦੋਂ ਵੀ ਇਹ।
ਹਾਂਜੀ ਦੋਸਤੋ, ਅੰਦੋਲਨ ਦੇ ਵਿੱਚ ਇੱਕ ਐਂਬੂਲੈਂਸ ਦੀ ਸੇਵਾ ਨਿਭਾ ਰਹੇ ਨੇ ਹਨਾ doctor ਸਾਹਿਬ, ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੱਥੋਂ ਆਏ ਨੇ ਤੇ ਕਿੰਨੇ ਸਮਾਂ ਹੋ ਗਿਆ ਤੇ ਉਹਨਾਂ ਨੂੰ ਕੀ ਕਿੰਨੀ ਕੁ ਸੇਵਾ ਨਿਭਾ ਕੇ ਜਾਣਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਥੋਂ ਆਏ ਹੋ ਜੀ ਤੁਸੀਂ?
ਮੈਂ ਚੰਡੀਗੜ੍ਹ ਤੋਂ ਆਈ ਹਾਂ। ਮੇਰਾ ਨਾਮ doctor ਅਮਨ ਢੋਲੇਵਾਲ ਹੈ।
ਠੀਕ ਠੀਕ ਆ, ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਸੇਵਾ ਕਰਦਿਆਂ ਨੂੰ?
ਅਸੀਂ ਪਹਿਲਾਂ ਨਾ ਸ਼ੰਭੂ ਬਾਰਡਰ ਤੇ ਗਏ ਸੀ, ਕਿਉਂਕਿ ਸ਼ੰਭੂ ਬਾਰਡਰ ਤੇ ਉੱਥੇ ਜ਼ਿਆਦਾ ਮਾਹੌਲ ਖਰਾਬ ਸੀ ਤੇ ਉੱਥੇ ਸੱਟਾਂ ਅ, ਵੀ ਜ਼ਿਆਦਾ ਮਤਲਬ ਲੱਗ ਰਹੀਆਂ ਸੀ।
ਠੀਕ
ਤੇ ਅ, ਚੌਦਾਂ ਤਰੀਕ ਤੋਂ ਲੈ ਕੇ ਅਸੀਂ ਅ, ਚੌਦਾਂ, ਪੰਦਰਾਂ, ਸੋਲਾਂ ਸ਼ੰਭੂ ਤੇ ਰਹੇ ਹਾਂ ਤੇ ਸੋਲਾਂ ਤਰੀਕ ਤੋਂ ਹੁਣ ਤੱਕ ਅਸੀਂ ਫਿਰ ਇੱਥੇ।
ਠੀਕ ਹੈ, ਤੇ ਪਿਛਲੇ ਅੰਦੋਲਨ ਸਮੇਂ ਵੀ ਤੁਸੀਂ ਸੇਵਾ ਕੀਤੀ ਸੀਗੀ?
ਜੀ, ਉਦੋਂ ਅਸੀਂ ਟਿੱਕਰੀ ਬਾਰਡਰ ਤੇ ਆਪਣਾ ਮੈਡੀਕਲ ਕੈਂਪ ਲਗਾਇਆ ਸੀ।
ਠੀਕ ਆ, ਤੇ ਜੋ ਸਰਕਾਰ ਨੇ, ਜਿਵੇਂ ਬਾਈ ਹੋਰਾਂ ਨੇ ਦੱਸਿਆ, ਜੋ ਸਰਕਾਰ ਨੇ ਤੁਹਾਨੂੰ ਮਤਲਬ ਕਿ ਜੌਬ ਦੇ ਤੇ ਇਨਕੁਆਰੀ ਵਗੈਰਾ ਬਿਠਾ ਦਿੱਤੀ ਸੀਗੀ, ਉਹ ਕਿੱਸਾ ਤੁਸੀਂ ਮਾੜਾ ਸਾਂਝਾ ਕਰੋਗੇ?
ਅ, ਮੈਂ ਨਾ ਜਦੋਂ ਪਿਛਲਾ ਅੰਦੋਲਨ ਚੱਲਿਆ ਸੀ, ਉਦੋਂ ਮੈਂ ਪੁਲਿਸ ਹਸਪੀਟਲ ਚੰਡੀਗੜ੍ਹ 'ਚ ਤਾਇਨਾਤ ਸੀ।
ਠੀਕ ਹੈ ਜੀ।
ਤਾਂ ਉਦੋਂ ਮੈਂ ਆਪਣੀ ਜੌਬ ਦੇ ਵਿੱਚੋਂ ਮੈਡੀਕਲ ਲੀਵ ਲੈ ਕੇ ਹੀ ਅੰਦੋਲਨ ਦੇ ਵਿੱਚ ਗਈ ਸੀ ਤੇ ਮੁੜ ਕੇ ਕਾਫੀ ਜ਼ਿਆਦਾ ਜਦੋਂ ਛੁੱਟੀ ਤੁਸੀਂ ਲੈ ਲੈਂਦੇ ਹੋ ਤਾਂ ਇੱਕ ਰੋਕ ਲੱਗ ਜਾਂਦੀ ਹੈ, ਤੇ ਕੋਵਿਡ ਵੀ ਆ ਗਿਆ ਸੀ ਤੇ ਫਿਰ ਮੁੜ ਕੇ ਛੁੱਟੀ ਮਿਲਣੀ ਬੰਦ ਹੋ ਗਈ ਸੀ, ਤੇ ਉਸ ਕਰਕੇ ਮੈਂ ਫਿਰ ਆਪਣੀ ਜੌਬ ਤੋਂ ਰਿਜ਼ਾਈਨ ਕਰ ਦਿੱਤਾ ਸੀ।
ਠੀਕ ਠੀਕ ਹੈ ਜੀ। ਤੇ ਹੁਣ ਉਰੇ ਕਿੰਨਾ ਸਮੇਂ ਤੱਕ ਹੋਰ ਜਿਹੜੀ ਤੁਸੀਂ ਇਹ ਸੇਵਾ ਕਰਨੀ ਹੈਗੀ?
ਦੇਖੋ, ਇਹ ਤਾਂ ਅੰਦੋਲਨ ਤੇ ਡਿਪੈਂਡ ਕਰਦਾ ਹੈ। ਹੁਣ ਜਿਵੇਂ ਅੱਗੇ ਜਿੰਨੀ ਦੇਰ ਚੱਲੇਗਾ, ਜੋ ਜੋ ਇਹਨਾਂ ਨੂੰ ਲੋੜ ਹੋਏਗੀ, ਉਸ ਹਿਸਾਬ ਨਾਲ ਅਸੀਂ ਆਪਣੀ ਸੇਵਾ ਦਿੰਦੇ ਰਵਾਂਗੇ।
ਠੀਕ ਹੈ, ਧੰਨਵਾਦ ਜੀ। ਤੇ ਹਾਂਜੀ ਦੋਸਤੋ, ਬਾਈ ਹੋਰੀ ਹੈਗੇ ਆ ਆਪਣੇ ਨਾਲ ਤੇ ਬਾਈ ਹੋਰਾਂ ਨਾਲ ਬਈ ਗੱਲਬਾਤ ਕਰਦੇ ਆ ਤੇ ਕਿੰਨੇ ਸਮੇਂ ਤੋਂ ਤੇ ਕਿੱਥੋਂ ਆਪਣੇ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਨੇਗੇ।
ਇਹ ਹੈਗੀ ਹੈ ਗੈਸ ਦੀ ਗੋਲੀ। ਹਾਂ, ਨਹੀਂ, ਇਹ ਗੈਸ ਦੀ ਆਹ ਵਾਲੀ ਹੈ।
ਤੇ ਆਜੋ ਆਪਾਂ ਦੇਖਦੇ ਹਾਂ ਦੋਸਤੋ, ਕਰਦੇ ਹਾਂ ਗੱਲਬਾਤ।
ਹੈਗੀ ਹੈ, ਹੈਗੀ ਹੈ, ਆ ਹੈ।
ਤੇ ਦੇਖ ਸਕਦੇ ਹੋ ਤੁਸੀਂ ਬਾਈ ਹੋਰਾਂ ਕੋਲੇ ਸਾਰੀ ਜੋ ਮੈਡੀਸਨ, ਜੋ ਜ਼ਰੂਰਤ ਦੀ ਮੈਡੀਸਨ ਹੈਗੀ, ਉਹ ਲੈ ਕੇ ਵੀ ਜਾ ਰਹੇ ਨੇ ਤੇ ਬਾਈ ਹੋਰੀ ਹੋਰ ਵੀ ਕਰ ਰਹੇ ਨੇ। ਤੇ ਕਿੱਥੋਂ ਆ ਇਹ ਐਂਬੂਲੈਂਸ ਆਈ ਆ ਤੇ ਕਿੱਥੋਂ ਇਹ ਕਿੱਥੋਂ ਸੇਵਾ ਚੱਲ- ਚੱਲ ਰਹੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਤੁਸੀਂ ਕਿੱਥੋਂ ਹੋਗੇ? ਜਿਹੜੀ ਇਹ ਐਂਬੂਲੈਂਸ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ, ਇਹ ਕਾਫਲੇ ਦੀ ਨਾਲ ਤੱਕ ਦੀ ਚੱਲ ਰਹੀ ਹੈ, ਜਿਵੇਂ ਉਹਦੇ ਆਪਣਾ ਮਹਿਲਾ ਚੌਕ ਤੋਂ ਕਾਫਲਾ ਆਇਆ, ਉਦੋਂ ਦੀ ਇਹ ਪਹਿਲੀ ਐਂਬੂਲੈਂਸ ਹੈ ਜਿਹੜੀ ਕਿਸਾਨਾਂ ਦੀ ਮਦਦ ਦੇ ਵਿੱਚ ਆਈ ਸੀਗੀ।
ਤੇਰਾਂ ਮਹਿਲਾਂ ਤੋਂ ਜੀ, ਮੈਂ ਮੋਰਚੇ ਦੇ ਨਾਲ। ਹਾਂਜੀ,
ਤੇ ਦੱਸੋਗੇ ਬਾਈ ਕਿੱਥੋਂ ਆ ਗਏ?
ਇਹ ਨਾ ਬਈ ਐਂਬੂਲੈਂਸ ਬਾਈ ਮਨਿੰਦਰ ਲਦਾਲ, ਜਿਨ੍ਹਾਂ ਨੇ ਇੱਕ ਸਾਲ ਟਿਕਰੀ ਬਾਰਡਰ ਤੇ ਆਰਓ ਵਾਲੇ ਪਾਣੀ ਦੀ ਸੇਵਾ ਕੀਤੀ ਸੀ, ਇਹ ਬਾਈ ਨੇ ਉਹਨਾਂ ਨੇ ਉਪਰਾਲਾ ਕਰਕੇ ਆਪਣੀ ਟੀਮ ਨਾਲ ਰਾਏ ਕਰਕੇ ਐਂਬੂਲੈਂਸ ਬਣਵਾਉਣੀ ਸੀ।
ਠੀਕ ਆ।
ਬਣਵਾਉਣੀ ਹਜੇ ਇਹ ਲੇਟ ਸੀ, ਜਦੋਂ ਕਿਸਾਨ ਜਥੇਬੰਦੀਆਂ ਦੀ ਕਾਲ ਆ ਗਈ ਵੀ ਆਪਾਂ ਨੇ ਤੇਰਾਂ ਤਰੀਕ ਨੂੰ ਚੱਲਣਾਗਾ, ਤੇ ਉਦੋਂ ਬਾਈ ਨੇ ਐਮਰਜੈਂਸੀ 'ਚ ਇਹ ਐਂਬੂਲੈਂਸ ਤਿਆਰ ਕਰਵਾਈ ਤੇ ਉਹਦੇ ਮਹਿਲਾ ਚੌਂਕ ਤੋਂ ਲੈ ਕੇ ਹੁਣ ਤੱਕ ਇਹ ਮੰਨ ਕੇ ਚੱਲੋ ਉਹਦੇ ਦੀ ਸੇਵਾ ਨਿਭਾ ਰਹੀ ਹੈ ਐਂਬੂਲੈਂਸ।
ਠੀਕ ਹੈ।
ਹਾਂਜੀ ਬਾਈ।
ਅ, ਤੇ ਬਾਈ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ?
ਹਾਂਜੀ ਬਾਈ, ਮੇਰਾ ਨਾਮ ਜਗਪਾਲ ਸਿੰਘ ਆ, ਪਿੰਡ ਬਰੇ ਸਾਹਿਬ, ਜ਼ਿਲ੍ਹਾ ਮਾਨਸਾ। ਤੇ ਅਸੀਂ ਪਿਛਲੇ ਅੰਦੋਲਨ 'ਚ ਬਾਈ ਨਾਲ ਜੁਆਇਨ ਹੋਏ ਸੀਗੇ।
ਠੀਕ ਹੈ।
ਉਦੋਂ ਦਾ ਹੁਣ ਇੱਕ ਬਸ ਟੀਮ ਬਣ ਚੁੱਕੀ ਆ।
ਠੀਕ ਹੈ।
ਅੱਡੋ ਜਿਵੇਂ ਮੁੰਡੇ ਰਾਇਕੇ ਕਲਾਂ ਦੇ ਨੇ, ਉਹ ਆ ਗਏ ਕੁਲਵਿੰਦਰ ਵਰਗੇ, ਹੋਰ ਸਾਰੇ ਮੁੰਡੇ ਹੁਣ ਰਲ ਕੇ ਇੱਥੇ ਸੇਵਾ ਕਰ।
ਠੀਕ ਹੈ। ਤੇ ਇਹ ਸੇਵਾ ਬਾਈ ਅ, ਚੌਵੀ ਘੰਟੇ ਹੀ ਚੱਲਦੀ ਹੈ?
ਹਾਂ, ਚੌਵੀ ਘੰਟੇ ਚੱਲਦੀ ਆ ਐਂਬੂਲੈਂਸ, ਰਾਤ ਨੂੰ ਵੀ ਇੱਥੇ ਰਹਿੰਦੀ ਆ।
ਠੀਕ ਆ।
ਜਿਵੇਂ ਪਰਸੋਂ ਇੱਕ ਪੇਸ਼ੈਂਟ ਨੂੰ ਪਥਰੀ ਦਾ ਦਰਦ ਉੱਠ ਖੜਿਆ ਸੀਗਾ ਤੇ ਉਹਨੂੰ ਉਦੀ ਲੈ ਕੇ ਗਏ।
ਠੀਕ ਹੈ।
ਜਿਵੇਂ ਤੇਰਾਂ ਚੌਦਾਂ ਨੂੰ ਤੁਹਾਨੂੰ ਪਤਾ ਤੁਸੀਂ ਉਰੀ ਸੀ ਵੀਰੇ ਉਦੋਂ, ਜਿਵੇਂ ਉਦੋਂ ਕਾਫੀ ਸੱਟਾਂ ਲੱਗੀਆਂ, ਗੋਲੀਆਂ ਚੱਲੀਆਂ ਸੀ, ਉਦੋਂ ਵੀ ਇਹ ਐਂਬੂਲੈਂਸ ਵੀ ਪੇਸ਼ੈਂਟ ਨੂੰ ਲੈ ਕੇ ਜਾਂਦੀ ਰਹੀ ਹੈ ਕਿਸਾਨਾਂ।
ਹਾਂਜੀ ਹਾਂਜੀ ਠੀਕ ਹੈ। ਠੀਕ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਪਹਿਲੇ ਦਿਨ ਤੋਂ ਜਿਹੜੀ ਇਹ ਐਂਬੂਲੈਂਸ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਪਹਿਲੇ ਦਿਨ ਕਾਫਲੇ ਵਿੱਚ ਇਹੀ ਐਂਬੂਲੈਂਸ ਸੀ ਤੇ ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਜਦੋਂ ਕਿਸਾਨਾਂ ਦੇ ਅ, ਸੱਟਾਂ ਵੱਜੀਆਂ ਨੇ ਤੇ ਇਹ ਐਂਬੂਲੈਂਸ ਨੇ ਬਹੁਤ ਸਾਰੇ ਕਿਸਾਨਾਂ ਦੀ ਜਿਹੜੀ ਮਦਦ ਆ, ਸੇਵਾ ਕੀਤੀ ਸੀ। ਕਿ ਦੋਸਤੋ, ਵੀਡੀਓ ਸ਼ੇਅਰ ਤੁਸੀਂ ਕਰਨੀ ਹੈ। ਧੰਨਵਾਦ ਦੋਸਤੋ, ਆਉਣ ਵਾਲੇ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।